ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਪ੍ਰਾਪਰਟੀ ਬਾਰੇ ਗੱਲਬਾਤ ਕਰਦੇ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਪ੍ਰਾਪਰਟੀ ਦਾ ਜਿਹੜਾ ਕਾਰੋਬਾਰ ਹੈ, ਇਹਨੂੰ ਗਰੋ ਕਿਵੇਂ ਕੀਤਾ ਜਾਂਦਾ ਹੈਗਾ ਤੇ ਪ੍ਰਾਪਰਟੀ ਦਾ ਜਿਹੜਾ ਕੰਮ ਹੈ, ਇਹਦੇ 'ਚ ਤੁਸੀਂ ਤਰੱਕੀ ਕਿਵੇਂ ਕਰ ਸਕਦੇ ਹੋ। ਇਹ ਬਹੁਤ ਇੱਕ ਅਹਿਮ ਤੁਹਾਡੇ ਨਾਲ ਅੱਜ ਵਿਚਾਰ ਵਟਾਂਦਰਾ ਕਰਨਾ। ਲਾਸਟ ਤੱਕ ਦੇਖਦੇ ਰਹੋ ਵੀਡੀਓ ਨੂੰ ਤੇ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਜੇ ਤੁਹਾਨੂੰ ਠੀਕ ਲੱਗਦੀ ਹੈ। ਅਗਰ ਤੁਹਾਨੂੰ ਕੋਈ ਗੱਲ ਗਲਤ ਲੱਗਦੀ ਹੈ ਤਾਂ ਤੁਸੀਂ ਉਹਨੂੰ ਆਪਣਾ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹਦੇ ਤੇ ਅੱਜ ਵਿਚਾਰ ਕਰਾਂਗੇ। ਆਓ ਵੀਡੀਓ ਸਟਾਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰਾਪਰਟੀ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਮਤਲਬ ਕੰਮ ਹੈਗਾ, ਹਰ ਇੱਕ ਬੰਦਾ ਚਾਹੁੰਦਾ ਹੈਗਾ ਕਿ ਪ੍ਰਾਪਰਟੀ ਦਾ ਮੈਂ ਕੰਮ ਕਰਾਂ ਤੇ ਇਹਦੇ ਚੋਂ ਮੈਂ ਪੈਸੇ ਕਮਾਵਾਂ, ਕਿਉਂਕਿ ਇਹਦੇ 'ਚ ਦਿਖਾਈ ਦਿੰਦੇ ਨੇ। ਜਿਹੜੇ ਬੰਦਿਆਂ ਨੇ ਪੈਸੇ ਕਮਾਏ ਹੋਏ ਨੇ, ਉਹਨਾਂ ਬੰਦਿਆਂ ਨੂੰ ਦੇਖ ਕੇ ਹਰ ਇੱਕ ਵਿਅਕਤੀ ਜਿਹੜਾ ਹੈਗਾ ਉਹ ਉਤਸ਼ਾਹਤ ਹੁੰਦਾ ਹੈਗਾ ਕਿ ਮੈਨੂੰ ਵੀ ਮਤਲਬ ਜਿਹੜਾ ਹੈਗਾ ਇਹਦੇ 'ਚ ਕਾਮਯਾਬੀ ਮਿਲੇ, ਮੈਂ ਵੀ ਪੈਸੇ ਕਮਾਵਾਂ। ਉਹ ਆਪਾਂ ਕਿਵੇਂ ਕਮਾ ਸਕਦੇ ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਅੱਜ ਸਰਲ ਜਿਹੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਦਾ। ਜਿਹੜਾ ਪ੍ਰਾਪਰਟੀ ਦਾ ਕੰਮ ਹੈ ਦੋਸਤੋ, ਜਿਹੜਾ ਜਿਸ ਵਿਅਕਤੀ ਕੋਲੇ ਪੈਸੇ ਨਹੀਂ ਹੈਗੇ ਉਹਦੀ ਗੱਲ ਕਰ ਰਿਹਾ ਮੈਂ। ਜਿਹੜੇ ਲੋਕਾਂ ਕੋਲੇ ਪਹਿਲੇ ਹੀ ਪੈਸੇ ਬਹੁਤ ਨੇ, ਉਹਨਾਂ ਲਈ ਤਾਂ ਬਹੁਤ ਈਜੀ ਤਰੀਕਾ ਗਾ। ਤੇ ਲੇਕਿਨ ਅਗਰ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ, ਫਿਰ ਤੁਸੀਂ ਕੀ ਕਰੋਗੇ? ਸਭ ਤੋਂ ਪਹਿਲਾਂ ਤੁਸੀਂ ਜਿਹੜਾ ਕਮਿਸ਼ਨ ਤੇ ਆਪਣਾ ਕੰਮ ਸਟਾਰਟ ਕਰਦੇ ਹੋ ਤੇ ਕਮਿਸ਼ਨ ਦੇ ਉੱਪਰ ਤੁਹਾਨੂੰ ਇੱਕ ਪਰਸੈਂਟ ਜਿਹੜਾ ਕਮਿਸ਼ਨ ਹੈ ਜ਼ਿਆਦਾਤਰ ਉਧਰੋਂ ਆਉਂਦਾ ਤੇ ਇੱਕ ਪਰਸੈਂਟ ਉਧਰੋਂ ਆਉਂਦਾ। ਉਹ ਦੋ ਪਰਸੈਂਟ ਤੁਹਾਨੂੰ ਤਾਂ ਮਿਲਦਾ ਗਾ ਜੇ ਦੋਨੇ ਹੀ ਪਾਰਟੀਆਂ ਖਰੀਦ ਤੇ ਵੇਚ ਵਾਲਾ ਤੁਹਾਡੇ ਕੋਲੇ ਸਿੱਧਾ ਹੈਗਾ। ਜ਼ਿਆਦਾਤਰ ਕੀ ਹੁੰਦਾਗਾ ਕਿ ਦੋ ਤਿੰਨ ਡੀਲਰ ਉਧਰੋਂ ਹੋ ਜਾਂਦੇ ਨੇ ਤੇ ਦੋ ਤਿੰਨ ਉਧਰੋਂ ਹੋ ਜਾਂਦੇ ਨੇ। ਇਹ ਜਿਹੜਾ ਕਮਿਸ਼ਨ ਹੈ, ਇਹ ਚਾਰ ਪੰਜ ਸੱਤ ਲੋਕਾਂ ਦੇ ਵਿੱਚ ਵੰਡਿਆ ਜਾਂਦਾ। ਇਸ ਕਾਰਨ ਕਰਕੇ ਜਿਹੜਾ ਇਹਦਾ ਮਤਲਬ ਜ਼ਿਆਦਾ ਫਿਰ ਬੰਦਾ ਅੱਗੇ ਵਧ ਨਹੀਂ ਸਕਦਾ। ਸੋ ਦੋਸਤੋ, ਇਹਨੂੰ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਪਹਿਲਾਂ ਆਪਣਾ ਸੌਦੇ ਕਰਾਉਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਆਪਣਾ ਕਮਿਸ਼ਨ ਤੇ ਕੰਮ ਆਪਣਾ ਸਟਾਰਟ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਜ਼ਿਆਦਾਤਰ ਪੈਸਿਆਂ ਦੀ ਲੋੜ ਨਹੀਂ ਪੈਂਦੀ। ਪਰ ਦੋਸਤੋ, ਉਸ ਤੋਂ ਅੱਗੇ ਵਧਣ ਦਾ ਤਰੀਕਾ ਕੀ ਹੈਗਾ? ਜਦੋਂ ਤੁਹਾਡੇ ਕੋਲੇ ਕੁਝ ਪੈਸੇ ਇਕੱਠੇ ਹੋ ਜਾਂਦੇ ਨੇ ਤਾਂ ਤੁਸੀਂ ਪਹਿਲਾਂ ਤਾਂ ਕੋਸ਼ਿਸ਼ ਇਹ ਵੀ ਕਰ ਸਕਦੇ ਹੋ ਕਿ ਤੁਸੀਂ ਵੱਡੇ ਸੌਦਿਆਂ ਨੂੰ ਮਤਲਬ ਕਮਿਸ਼ਨ ਦੇ ਉੱਪਰ ਕਰਾਉਣ ਦੀ ਕੋਸ਼ਿਸ਼ ਕਰੋ, ਤਾਂ ਤੁਹਾਡੇ ਕੋਲ ਆਟੋਮੈਟਿਕ ਜਿਹੜਾ ਹੈਗਾ ਆਮਦਨ ਜਾਂ ਮੈਂ ਕਹਿ ਸਕਦਾ ਕਿ ਤੁਹਾਡੇ ਹੱਥ ਦੇ ਵਿੱਚ ਕੈਸ਼ ਆਉਣਾ ਸ਼ੁਰੂ ਹੋ ਜਾਂਦਾ।
ਉਸ ਤੋਂ ਬਾਅਦ ਅੱਗੇ ਵਧਣ ਦੇ ਲਈ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਗੱਲ ਦੀ ਆ ਕਿ ਤੁਸੀਂ ਜਿਸ ਵੀ ਖੇਤਰ ਦੇ ਵਿੱਚ ਕੰਮ ਕਰਦੇ ਹੋ, ਮੰਨ ਲਓ ਤੁਸੀਂ ਫਲੈਟਾਂ 'ਚ ਕਰਦੇ ਹੋ ਜਾਂ ਤੁਸੀਂ ਜ਼ਮੀਨਾਂ ਦਾ ਕਰਦੇ ਹੋ ਜਾਂ ਤੁਸੀਂ ਕਲੋਨੀਆਂ ਦੇ ਸੌਦੇ ਕਰਾਉਣੇ, ਜਿਸ ਤਰ੍ਹਾਂ ਦੇ ਵੀ ਹੈਗੇ ਨੇ, ਉਹਦੇ 'ਚ ਤੁਸੀਂ ਫਿਰ ਪੈਸੇ ਨੂੰ ਆਪਣੇ ਜਿਹੜੇ ਕਮਾਏ ਹੋਏ ਪੈਸੇ ਨੇ ਇਨਵੈਸਟ ਕਰੋ। ਤੁਸੀਂ ਬਿਆਨੇ ਦੇ ਵਿੱਚ ਕਿਸੇ ਦੇ ਨਾਲ ਰਲ ਕੇ ਹਿੱਸਾ ਪਾ ਲਓ, ਤੁਸੀਂ ਛੋਟਾ ਸੌਦਾ ਲੈ ਲਓ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਬਹੁਤ ਵੱਡਾ ਹੀ ਸੌਦਾ ਚੱਕਣਾਗਾ। ਕਈ ਵਾਰੀ ਦੋ ਤਿੰਨ ਕਿੱਲਿਆਂ ਦਾ ਜਿਹੜਾ ਵੀ ਬੁੱਕ ਕੀਤਾ ਹੋਇਆ ਸੌਦਾ ਤੁਹਾਡਾ, ਉਹ ਤੁਹਾਨੂੰ ਬਹੁਤ ਵਧੀਆ ਪੈਸੇ ਦੇ ਜਾਂਦਾ। ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਉੱਪਰ ਮੈਂ ਆਪਣੀ ਗੱਲ ਕਰ ਰਿਹਾਗਾ, ਅਸੀਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ, ਮਤਲਬ ਤਿੰਨ ਕਿੱਲੇ ਬੁੱਕ ਕਰਕੇ ਵੀ ਅਸੀਂ ਕਈ ਵਾਰੀ ਬਣਾਏ ਨੇ। ਤੇ ਉਸ ਤੋਂ ਬਾਅਦ ਦੋਸਤੋ, ਮੈਂ ਹੋਰ ਜੱਟ ਸੌਦੇ ਵਾਲੀ ਗੱਲ ਤੁਹਾਨੂੰ ਕਲੀਅਰ ਕਰਦਾ, ਮਤਲਬ ਝਟਕਾ ਢੰਗ ਦੇ ਨਾਲ। ਆਪਾਂ ਜ਼ਮੀਨ ਖਰੀਦਦੇ ਆ ਤਾਂ ਆਪਾਂ ਨੂੰ ਜ਼ਮੀਨ ਹੈ ਜਿਹੜੀ ਉਹ ਮਾਰਕੀਟ ਰੇਟ ਤੇ ਮਿਲਦੀ ਹੈ, ਤਾਂ ਆਪਾਂ ਪੈਸੇ ਕਿਵੇਂ ਇਕੱਠੇ ਕਰਾਂਗੇ? ਹਰੇਕ ਦੇ ਮੂਹਰੇ ਸਵਾਲ ਆ ਜਾਂਦਾ। ਅਗਰ ਚਾਲੀ ਲੱਖ ਦਾ ਰੇਟ ਹੈ ਜ਼ਮੀਨਾਂ ਦਾ, ਤਾਂ ਤੁਹਾਨੂੰ ਚਾਲੀ ਲੱਖ ਨੂੰ ਜ਼ਮੀਨ ਮਿਲਦੀ ਆ, ਤੇ ਫਿਰ ਆਪਾਂ ਕਿਵੇਂ ਮਤਲਬ ਪੈਸੇ ਕਮਾਵਾਂਗੇ, ਕਿਵੇਂ ਬਣਾਵਾਂਗੇ? ਉੱਥੇ ਦੋਸਤੋ ਇੱਕ ਤਰੀਕਾ, ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਸਪੋਜ਼ ਕਰ ਲਓ ਤੁਸੀਂ ਪੰਜ ਜਾਂ ਛੇ ਏਕੜ ਜ਼ਮੀਨ ਬੁੱਕ ਕਰਨੀ ਚਾਹੁੰਦੇ ਹੋ, ਤੁਸੀਂ ਕੋਸ਼ਿਸ਼ ਕਰੋ ਕਿ ਤੁਹਾਨੂੰ ਜਿਹੜਾ ਫਰੰਟ ਤੇ ਸੌਦਾ ਹੈਗਾ, ਸੜਕ ਦੇ ਉੱਪਰ ਹੈਗਾ, ਉਹ ਵੱਖਰਾ ਲੈਣ ਦੀ ਕੋਸ਼ਿਸ਼ ਕਰੋ, ਤੇ ਬੈਕ ਸਾਈਡ ਤੇ ਅਗਰ ਤੁਹਾਨੂੰ ਕੋਈ ਮਾਰੂ ਜ਼ਮੀਨ, ਯਾਨੀ ਕਿ ਬਿਨਾਂ ਮੋਟਰ ਤੋਂ ਮਿਲਦੀ ਆ, ਤਾਂ ਤੁਸੀਂ ਉਹ ਜ਼ਮੀਨ ਹੈ ਜਿਹੜੀ ਲੈਣ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਮੋਟਰ ਨਾ ਹੋਣ ਕਰਕੇ ਤੁਹਾਨੂੰ ਸਸਤੀ ਮਿਲ ਜਾਵੇਗੀ। ਉਹਦੇ 'ਚ ਜ਼ਿਆਦਾ ਪੈਸੇ ਲਾਉਣ ਦੀ ਉਹਦੇ ਉਹਦੇ ਨਾਲ ਤੁਹਾਡੀ ਜਿਹੜੀ ਰੇਂਜ ਹੈ ਉਹ ਘਟ ਜਾਂਦੀ ਆ। ਦੋਸਤੋ, ਤੁਸੀਂ ਅਗਰ ਥੋੜਾ ਜਿਹਾ ਵੀ ਮੰਨ ਲਓ ਤੁਸੀਂ, ਮੈਂ ਇਹ ਕਹਿ ਸਕਦਾ ਕਿ ਦੋ ਚਾਰ ਸੌਦਿਆਂ ਦੇ ਨਾਲ ਤੁਹਾਡੇ ਜਿਹੜੇ ਪੈਰ ਨੇਗੇ ਉਹ ਜੰਮਣੇ ਸ਼ੁਰੂ ਹੋ ਜਾਂਦੇ ਨੇ। ਇਹ ਤਰੀਕਾ ਜਿਹੜਾ ਹੈਗਾ, ਦੇਖੋ ਹੁਣ ਤੁਸੀਂ ਕਈ ਵਾਰੀ ਬੰਦਾ ਸੋਚਦਾ ਯਾਰ ਤੁਸੀਂ ਬੈਠੇ ਗੱਲਾਂ ਮਾਰੀ ਜਾਂਦੇ, ਐ ਕਿਵੇਂ ਹੋ ਜਾਂਦਾਗਾ? ਬਾਈ ਜੀ, ਅਸੀਂ ਉਦਾਹਰਨ ਬੈਠੇ ਆ ਤੁਹਾਡੇ ਸਾਹਮਣੇ, ਮੈਂ ਆਪਣੀ ਖੁਦ ਉਦਾਹਰਨ ਦਿੰਦਾ, ਖੁਦ ਤੁਹਾਡੇ ਸਾਹਮਣੇ ਉਦਾਹਰਨ ਬੈਠਾਂਗਾ। ਅਸੀਂ ਇਸੇ ਤਰ੍ਹਾਂ ਕਰਕੇ ਹੀ ਸਟੈਪ ਬਾਈ ਸਟੈਪ ਅੱਗੇ ਵਧੇ ਹਾਂ। ਦੋ ਦੋ ਤਿੰਨ ਤਿੰਨ ਕਿੱਲੇ ਅੱਗੇ ਲੈਣੇ, ਫਿਰ ਬੈਕ ਸਾਈਡ ਤੇ ਲੈ ਲੈਣੇ ਹਟਵੇਂ, ਤੇ ਉਹਨੂੰ ਇਕੱਠਾ ਕਰਕੇ ਸੌਦੇ ਨੂੰ ਵੇਚਣਾ, ਤਾਂ ਤੁਹਾਡਾ ਇੱਕ ਰੇਟ ਫਿਰ ਸੌਦਾ ਵਿਕਦਾ ਗਾ। ਜਿਹੜੇ ਫਰੰਟ ਵਾਲਾ ਸੌਦਾ ਤੁਸੀਂ ਲਿਆ ਹੁੰਦਾ, ਉਸ ਰੇਟ ਦੇ ਉੱਪਰ ਤੁਹਾਡੀ ਜਿਹੜੀ ਜ਼ਮੀਨ ਹੈ ਜਦੋਂ ਵਿਕਦੀ ਆ, ਤੇ ਤੁਹਾਨੂੰ ਪਿਛਲਾ ਮਾਰੂ ਸੌਦਾ ਲਿਆ ਹੋਇਆ ਜਿਹੜਾ ਫਿਰ ਉਹ ਉਸ ਰੇਟ ਵਿਕ ਜਾਂਦਾ ਤੇ ਪੈਸੇ ਇਕੱਠੇ ਹੋ ਜਾਂਦੇ ਨੇ। ਉਸ ਤੋਂ ਬਾਅਦ ਹੁਣ ਦੋਸਤੋ ਅੱਗੇ ਆ ਜਾਓ। ਜਿਵੇਂ ਸਪੋਜ਼ ਕਰ ਲਓ ਤੁਸੀਂ ਫਲੈਟਾਂ 'ਚ ਕੰਮ ਕਰਦੇ ਹੋ, ਤਾਂ ਫਲੈਟ ਤੁਸੀਂ ਇੱਕ ਫਲੈਟ ਬੁੱਕ ਕਰਨ ਦੀ ਬਜਾਏ ਜਦੋਂ ਤੁਹਾਡੇ ਕੋਲ ਚਾਰ ਪੈਸੇ ਹੋਣ ਤਾਂ ਤੁਸੀਂ ਪੰਜ ਚਾਰ ਫਲੈਟ ਇਕੱਠੇ ਬੁੱਕ ਕਰੋ। ਇਕੱਠੇ ਤੁਹਾਨੂੰ ਜਿਹੜੀਆਂ ਵੀ ਕੰਪਨੀਆਂ ਜਦੋਂ ਸ਼ੁਰੂਆਤ ਕਰਦੀਆਂ ਨੇ, ਉਹ ਇਕੱਠੇ ਮਤਲਬ ਸੌਦੇ ਨੇ ਜਿਹੜੇ ਘੱਟ ਰੇਟ ਤੇ ਦੇ ਦਿੰਦੀਆਂ ਨੇ।
ਸੋ ਉਹਦੇ ਚੋਂ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ। ਇਸ ਤਰ੍ਹਾਂ ਪੂਰਾ ਤੁਹਾਨੂੰ ਸਮਰਪਿਤ ਹੋ ਕੇ ਕੰਮ ਕਰਨਾ ਪੈਣਾਗਾ, ਇਮਾਨਦਾਰੀ ਦੇ ਨਾਲ ਕੰਮ ਕਰਨਾ ਪੈਣਾ। ਪੈਸੇ ਦੀ ਇਹਦੇ ਵਿੱਚ ਕੋਈ ਘਾਟ ਨਹੀਂ ਹੈਗੀ ਪ੍ਰਾਪਰਟੀ ਦੇ ਕੰਮ ਦੇ ਵਿੱਚ, ਲੇਕਿਨ ਅਣਖਿਜ ਹੋ ਕੇ ਕੰਮ ਕਰਨਾ ਪੈਣਾ, ਕਿਉਂਕਿ ਕਈ ਵਾਰੀ ਬੰਦਾ ਕੀ ਸੋਚਦਾ, ਯਾਰ ਅਸੀਂ ਛੇ ਮਹੀਨੇ ਹੋ ਗਏ ਲੱਗਿਆਂ ਨੂੰ, ਕੋਈ ਸੌਦਾ ਹੀ ਨਹੀਂ ਹੁੰਦਾ। ਦੋਸਤੋ, ਕੋਈ ਗੱਲ ਨਹੀਂ, ਛੇ ਮਹੀਨੇ ਨਹੀਂ, ਕਦੇ ਕਦੇ ਸਾਲ ਵੀ ਲੰਘ ਜਾਂਦਾ। ਤੁਹਾਨੂੰ ਆਪਣੀ ਦਲੀਲ ਨੂੰ ਕਮਜ਼ੋਰ ਨਹੀਂ ਹੋਣ ਦੇਣਾ। ਅਗਰ ਤੁਹਾਨੂੰ ਸਾਲ ਤੱਕ ਵੀ ਕੋਈ ਸੌਦਾ ਨਹੀਂ ਹੋਇਆ, ਤਾਂ ਵੀ ਤੁਹਾਨੂੰ ਕੰਮ ਨੂੰ ਬੰਦ ਨਹੀਂ ਕਰਨਾ ਹੈਗਾ, ਲੱਗੇ ਰਹੋ, ਫਲ ਪਰਮਾਤਮਾ ਨੇ ਦੇਣਾ। ਤੁਸੀਂ ਸਾਲ ਬਾਅਦ ਵੀ ਕੋਈ ਵਧੀਆ ਤੁਹਾਡਾ ਸੌਦਾ ਲੱਗ ਗਿਆ, ਤੁਹਾਡੇ ਸਾਰੇ ਰੋਣੇ ਧੋਣੇ ਧੋਤੇ ਜਾਂਦੇ ਨੇ ਦੋਸਤੋ। ਸੋ ਇਸ ਤਰ੍ਹਾਂ ਤੁਸੀਂ ਜ਼ਮੀਨ ਦੇ ਕੰਮ ਵਿੱਚ ਅੱਗੇ ਵਧ ਸਕਦੇ ਹੋ। ਅਗਰ ਤੁਸੀਂ ਕੋਠੀਆਂ ਦੇ ਕੰਮ ਵਿੱਚ, ਪਲਾਟਾਂ ਦੇ ਕੰਮ ਵਿੱਚ ਪੈਸੇ ਕਮਾਉਣੇ ਚਾਹੁੰਦੇ ਹੋ, ਤਾਂ ਤੁਸੀਂ ਉਹਦੇ ਵਿੱਚ ਵੀ ਪਲਾਟ ਲੈ ਕੇ ਤੇ ਪਲਾਟ ਦੇ ਵਿੱਚ ਕੋਠੀ ਬਣਾਉਣੀ ਸਟਾਰਟ ਕਰ ਲਓ। ਨਾਲ ਤੁਸੀਂ ਇਹ ਚੀਜ਼ ਜਿਹੜੀ ਹੈਗੀ ਆ, ਤੁਹਾਨੂੰ ਜਦੋਂ ਕੋਠੀ ਤੇ ਜਦੋਂ ਤੁਸੀਂ ਪੈਸੇ ਲਾਓਗੇ, ਪੈਸੇ ਟੁੱਟਵੇਂ ਲਾਉਣੇ ਨੇ, ਥੋੜੇ ਥੋੜੇ ਪੈਸੇ ਤੁਸੀਂ ਮਤਲਬ ਸ਼ੁਰੂਆਤ ਦੇ ਵਿੱਚ ਲਾਉਣੇ ਨੇ, ਲੇਕਿਨ ਜਦੋਂ ਤੁਹਾਨੂੰ ਆਉਣੇ ਨੇ ਪੈਸੇ, ਉਹ ਇਕੱਠੇ ਆਉਣੇ ਨੇ। ਜਦੋਂ ਤੁਹਾਡੀ ਕੋਠੀ ਵਿਕਣੀ ਆ, ਉਹ ਤੁਹਾਡੀ ਕੋਠੀ ਇਕੱਠੀ ਵਿਕਣੀ ਆ ਤੇ ਤੁਹਾਡੇ ਕੋਲ ਪੈਸੇ ਇਕੱਠੇ ਆ ਜਾਣੇ ਨੇ। ਲਾਏ ਤੁਸੀਂ ਟੁੱਟਵੇਂ ਸੀਗੇ, ਕਦੇ ਸੀਮੈਂਟ ਲੈ ਲਿਆ, ਕਦੇ ਕੁਛ ਲੈ ਲਿਆ, ਕਦੇ ਕੁਛ ਲੈ ਲਿਆ, ਇਦਾਂ ਕਰਕੇ। ਸੋ ਦੋਸਤੋ, ਇਸ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਤੁਸੀਂ ਪ੍ਰਾਪਰਟੀ ਦੇ ਕੰਮ 'ਚ ਅੱਗੇ ਵਧ ਸਕਦੇ ਹੋ। ਔਰ ਜਦੋਂ ਤੁਹਾਡੇ ਕੋਲੇ ਪੂੰਜੀ ਇਕੱਠੀ ਹੋ ਗਈ, ਕਰੋੜ ਦੋ ਕਰੋੜ ਰੁਪਈਆ ਵੀ ਅਗਰ ਤੁਹਾਡੇ ਕੋਲ ਸਿਰਫ ਇੰਨਾ ਕੁ ਵੀ ਇਕੱਠਾ ਹੋ ਗਿਆ, ਫਿਰ ਤੁਹਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ। ਤੁਸੀਂ ਕੰਮ ਉਹ ਕਰੋ। ਮੈਂ ਤੁਹਾਨੂੰ ਕਿਸੇ ਕੰਮ ਦੀ ਖਾਤਰ ਮਤਲਬ ਟਿਕ ਮਾਰਕ ਨਹੀਂ ਕਰਦਾ। ਤੁਸੀਂ ਉਸ ਕੰਮ ਨੂੰ ਕਰੋ ਜਿਹੜੇ ਕੰਮ ਦੇ ਵਿੱਚ ਤੁਸੀਂ ਮਾਹਰ ਹੋ, ਜਿਹੜਾ ਕੰਮ ਤੁਹਾਨੂੰ ਆਉਂਦਾ ਹੈ। ਜਿਵੇਂ ਹੁਣ ਅਸੀਂ ਜ਼ਮੀਨਾਂ ਦਾ ਕੰਮ ਕਰਦੇ ਹਾਂ, ਅਸੀਂ ਜ਼ਿਆਦਾ ਜ਼ਮੀਨਾਂ ਦਾ ਹੀ ਕਰਦੇ ਹਾਂ ਕਿਉਂਕਿ ਸਾਨੂੰ ਉਹਦਾ ਤਜਰਬਾ ਹੈ। ਲੇਕਿਨ ਹੁਣ ਜੇ ਮੈਨੂੰ ਜ਼ਮੀਨਾਂ ਦਾ ਕੰਮ ਆਉਂਦਾ ਤੇ ਮੈਂ ਜਾ ਕੇ ਕਲੋਨੀਆਂ 'ਚ ਪੰਗੇ ਲੈ ਲਾਂ, ਫਿਰ ਤਾਂ ਡੁੱਬਣਾ ਹੀ ਆ ਨਾ। ਸੋ ਮੇਰਾ ਕਹਿਣ ਤੋਂ ਭਾਵ, ਕਿਉਂਕਿ ਜਦੋਂ ਅਸੀਂ ਦੇਖੋ ਦੇਖੀ ਕੰਮ ਕਰਦੇ ਹਾਂ ਵੀਰੋ, ਫਿਰ ਤੁਸੀਂ ਆਪਾਂ ਨੇ ਡੁੱਬਣਾ ਹੀ ਆ। ਜਦੋਂ ਸਿਰਫ ਆਪਾਂ ਇਹ ਦੇਖ ਕੇ ਵੀ ਯਾਰ ਮੈਂ ਜ਼ਮੀਨਾਂ 'ਚ ਤਾਂ ਜੇ ਕੋਈ ਗੱਲ ਅੱਗੇ ਵਧ ਨਹੀਂ ਸਕਿਆ ਤੇ ਉਹ ਫਲਾਨਾ ਸਿੰਘ ਜਿਹੜੀ ਉਹ ਤਾਂ ਕਲੋਨੀਆਂ ਕੱਟਦਾ, ਆਪਾਂ ਵੀ ਕਲੋਨੀ ਕੱਟ ਲਈਏ ਜਾਂ ਨਹੀਂ। ਜਿਸ ਕੰਮ ਦਾ ਤਜਰਬਾ ਨਹੀਂ ਹੈਗਾ, ਉਹਦੇ 'ਚ ਕਿਸੇ ਨੂੰ ਦੇਖ ਕੇ, ਕਿਸੇ ਦੇ ਮਗਰ ਲੱਗ ਕੇ ਆਪਣਾ ਬਿਲਕੁਲ ਇਹ ਕੰਮ ਨਾ ਕਰੋ। ਤੁਸੀਂ ਉਹਦੇ ਵਿੱਚ ਇੱਕ ਦਿਨ ਡੁੱਬ ਜਾਓਗੇ। ਬਿਲਕੁਲ ਕਾਮਯਾਬ ਹੋਣ ਦਾ ਕੋਈ ਉੱਥੇ ਤੁਹਾਨੂੰ ਮਤਲਬ ਮੈਂ ਕਹਿ ਸਕਦਾ ਕਿ ਦੇਖੋ ਦੇਖੀ ਕੀਤਾ ਹੋਇਆ ਕੰਮ, ਕਿਸੇ ਦੇ ਮਗਰ ਲੱਗ ਕੇ ਕੀਤਾ ਹੋਇਆ ਕੰਮ, ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ।
ਜਿਹੜਾ ਕੰਮ ਤੁਹਾਨੂੰ ਆਉਂਦਾ, ਜਿਹੜੀ ਨੀਸ ਹੈ ਤੁਹਾਡੇ ਕੰਮ ਦੀ, ਕਿਸੇ ਕੰਮ ਦੇ ਉੱਪਰ ਤੁਹਾਡਾ ਜੀ ਲੱਗਦਾ, ਕੋਈ ਕੰਮ ਕਰਕੇ ਤੁਹਾਨੂੰ ਆਨੰਦ ਆਉਂਦਾ, ਉਹ ਕੰਮ ਕਰੋ, ਸੌ ਪਰਸੈਂਟ ਤੁਸੀਂ ਕਾਮਯਾਬ ਹੋਵੋਗੇ, ਗਰੰਟੀ ਹੈ ਇਸ ਗੱਲ ਦੀ ਦੋਸਤੋ। ਸੋ ਅੱਜ ਲਈ ਇੰਨਾ ਹੀ। ਅਗਰ ਕੋਈ ਮੇਰੀ ਗੱਲ ਦਾ ਨੁਕਤਾ ਤੁਹਾਡੇ ਦਿਮਾਗ ਦੇ ਵਿੱਚ ਆ ਜਾਂਦਾ ਹੈ, ਤੁਸੀਂ ਇਹ ਇਸ ਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਤੇ ਅਗਰ ਤੁਸੀਂ ਕੋਈ ਵੀ ਵਿਅਕਤੀ ਮੇਰੀ ਗੱਲਬਾਤ ਸੁਣ ਕੇ ਕੰਮ 'ਚ ਕਾਮਯਾਬ ਹੁੰਦਾ ਤਾਂ ਮੇਰੇ ਮਨ ਨੂੰ ਖੁਸ਼ੀ ਹੋਊਗੀ। ਤੇ ਮੈਂ ਚਲੋ ਖੈਰ ਕਿਸੇ ਦਾ ਨਾਮ ਲੈ ਕੇ ਤਾਂ ਨਹੀਂ ਦੱਸ ਸਕਦਾ, ਮੈਨੂੰ ਬਹੁਤ ਲੋਕਾਂ ਦੇ ਟੈਲੀਫੋਨ ਆਉਂਦੇ ਨੇ, ਬਹੁਤ ਲੋਕ ਮਿਲ ਕੇ ਵੀ ਕਹਿੰਦੇ ਨੇ ਵੀ ਸਰਪੰਚ ਸਾਹਿਬ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ, ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਵੀ ਕੰਮ ਦੇ ਵਿੱਚ ਪੂਰਾ ਲਗਨ ਨਾਲ ਕਰ ਰਹੇ ਹਾਂ ਅੱਜ ਕੱਲ੍ਹ। ਸੋ ਫਿਰ ਮੇਰਾ ਮਨ ਇਸ ਗੱਲੋਂ ਖੁਸ਼ ਹੁੰਦਾ ਵੀ ਚਲੋ ਅਗਰ ਸਾਡੇ ਉਸ ਕਹਿਣ ਨਾਲ, ਸਾਡਾ ਕੋਈ ਤਜਰਬਾ ਸਾਂਝਾ ਕਰਨ ਦੇ ਨਾਲ ਕਿਸੇ ਦਾ ਭਲਾ ਹੁੰਦਾਗਾ ਤੇ ਬਹੁਤ ਮਨ ਨੂੰ ਖੁਸ਼ੀ ਮਿਲਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।